ਸੋ ਜਿਹੜੀ ਉਹ ਖਬਰ ਹੈ, ਉਹ ਚੰਗੀ ਮਾੜੀ ਸਰਕਾਰ ਆਪਣੇ ਹਿਸਾਬ ਨਾਲ ਦੇਖਦੀ ਹੈ। ਜੇ ਤਾਂ ਹੁਣ ਕੁਝ ਗਲਤ ਹੋ ਰਿਹਾ ਨਾ, ਧੱਕਾ ਹੋ ਰਿਹਾ ਜੀ, ਤੁਸੀਂ ਖਬਰ ਲਾਉਣੀ ਹੈ, ਪਰ ਉਹ ਸਰਕਾਰ ਨੂੰ ਚੁੱਭ ਰਹੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਯਾਰ ਕਿਤੇ ਸਾਡੀ ਸਰਕਾਰ ਬਣਨੋਂ ਹੀ ਨਾ ਰਹਿ ਜੇ 27 'ਚ। ਜਾਂ ਅੱਜ ਭਾਵੇਂ ਇੱਥੇ ਬਹੁਤ ਜ਼ਿਆਦਾ ਮਾਤਰਾ 'ਚ ਬੰਦੇ ਆਏ ਨੇ, ਪਰ ਉਸ ਤੋਂ ਵੱਧ ਬੰਦੇ ਆਪਣੇ ਆਪਣੇ ਘਰਾਂ 'ਚ ਬੈਠੇ ਇਹ ਕਹਿ ਰਹੇ ਨੇ ਵੀ ਇੱਕ 27 ਆ ਜਾਣ ਦੋ, ਜੋ 22 ਦੇ ਵਿੱਚ ਬਦਲਾਅ ਲਿਆਂਦਾ ਸੀ, ਇੱਕ ਵਾਰ ਇਹਨਾਂ ਦਾ ਬਦਲਾਅ ਨੂੰ ਥੋੜ੍ਹਾ ਟਿਕਾਣੇ ਲਾ ਦਈਏ। ਭਗਵੰਤ ਸਿੰਘ ਮਾਨ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਲੈਂਦੇ ਸੀ, ਸੁਖਦੇਵ ਰਾਜਗੁਰੂ ਨੂੰ, ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ, ਪਤਾ ਨਹੀਂ ਤਾਂ ਨਾਮ ਵਰਤ ਕੇ ਬਸ ਸੀਐਮ ਬਣਨਾ ਚਾਹੁੰਦੇ ਸੀ।
ਜਿੱਥੇ ਪੱਤਰਕਾਰ ਭਾਈਚਾਰੇ ਦੇ ਨਾਲ ਕਾਫੀ ਦੂਰ ਦੁਰਾਡੇ ਤੋਂ ਜਥੇਬੰਦੀਆਂ ਆਈਆਂ, ਉੱਥੇ ਹੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਵਕੀਲ ਹੈ ਉਹ ਵੀ ਆਏ ਆ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਵਿਖਾਈਏ, ਬਾਈ ਹੁਣੀ ਭਗਤ ਸਿੰਘ ਸਟਾਈਲ ਜਿਹੜੀ ਹੈ ਉਹ ਪੱਗ ਬੰਨ੍ਹ ਕੇ ਆਏ ਨੇ। ਪਹਿਲਾਂ ਗੱਲਬਾਤ ਕਰਦੇ ਹਾਂ ਜਨਾਬ, ਕੀ ਕਹਿਣਾ ਹੈ, ਕਿਉਂਕਿ 2022 ਦੇ ਵਿੱਚ ਇੱਕ ਬੜਾ ਵੱਡਾ ਇੱਕ ਇਹਨਾਂ ਨੇ ਇੱਕ ਨਾਅਰਾ ਮਾਰਿਆ ਸੀ ਕਿ ਭਗਤ ਸਿੰਘ ਦੀ ਸੋਚ ਤੇ ਚੱਲਾਂਗੇ, ਪਰ ਅੱਜ ਇੰਨਾ ਮਾੜਾ ਹਾਲ ਹੋ ਗਿਆ, ਪਤਾ ਨਹੀਂ ਤਾਂ ਇਹ ਡਰ ਰਹੇ ਆ, ਪਤਾ ਨਹੀਂ ਆਪਦੀ ਧੌਂਸ ਵਿਖਾ ਰਹੇ ਆ। ਤਾਂ ਅੱਜ ਜਿਹੜਾ ਹੈ, ਅੱਜ ਜੇ ਮੀਡੀਆ ਚੌਥਾ ਥੰਮ ਮੰਨਦੇ ਹੋ ਤੁਸੀਂ, ਚੌਥੇ ਥੰਮ ਨੂੰ ਵੀ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਬਾਈ ਜੀ ਸਭ ਤੋਂ ਪਹਿਲਾਂ ਇਹ ਕਹਿਣਾ, ਮੀਡੀਆ ਦੇ ਜ਼ਰੀਏ ਜਿਹੜਾ ਅੱਜ ਕੱਲ੍ਹ ਵੈਬ ਮੀਡੀਆ, ਡਿਜੀਟਲ ਮੀਡੀਆ ਦਾ ਇੰਨਾ ਸਹਾਰਾ ਏ, ਜਿਹੜਾ ਅਸੀਂ ਪ੍ਰਿੰਟ ਮੀਡੀਆ ਦੇ ਵਿੱਚ ਖਬਰ ਛਪ ਕੇ ਅਖਬਾਰ ਜ਼ਰੀਏ ਆਉਂਦੀ ਬਾਅਦ ਚ ਸਾਡੇ ਤੱਕ ਉਹ ਖਬਰ ਪਹਿਲਾਂ ਆ ਜਾਂਦੀ ਹੈ ਤੁਹਾਡੇ ਜ਼ਰੀਏ। ਸੋ ਜਿਹੜੀ ਉਹ ਖਬਰ ਹੈ ਉਹ ਚੰਗੀ ਮਾੜੀ ਸਰਕਾਰ ਆਪਣੇ ਹਿਸਾਬ ਨਾਲ ਦੇਖਦੀ ਹੈ। ਜੇ ਤਾਂ ਹੁਣ ਕੁਝ ਗਲਤ ਹੋ ਰਿਹਾ ਨਾ, ਧੱਕਾ ਹੋ ਰਿਹਾ ਜੀ, ਤੁਸੀਂ ਖਬਰ ਲਾਉਣੀ ਹੈ, ਪਰ ਉਹ ਸਰਕਾਰ ਨੂੰ ਚੁੱਭ ਰਹੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਯਾਰ ਕਿਤੇ ਸਾਡੀ ਸਰਕਾਰ ਬਣਨੋਂ ਹੀ ਨਾ ਰਹਿ ਜੇ 27 'ਚ। ਮਤਲਬ ਕਿ ਉਹਨਾਂ ਦਾ ਮੁੱਦਾ ਸਿਰਫ ਰਾਜ ਸੱਤਾ ਤੱਕ ਰਹਿ ਗਿਆ ਵੀ ਰਾਜ ਕਰਨਾ ਸੀ, ਤਾਂ ਸਾਨੂੰ ਹੁਣ ਚੰਗੇ ਮਾੜੇ ਦਾ ਕੋਈ ਮਤਲਬ ਨਹੀਂ। ਆ ਜਿਹੜੀ ਤੁਹਾਡੀ ਆਵਾਜ਼ ਦੱਬ ਰਹੇ ਨੇ ਨਾ, ਇਹ ਸਰਕਾਰ ਨੂੰ ਇਹ ਅਹਿਸਾਸ ਆ ਵੀ ਦਬਾ ਲੈਣਗੇ, ਪਰ ਤੁਹਾਡੇ ਨਾਲ ਪੂਰਾ ਪੰਜਾਬ ਆ ਜਿਹੜਾ ਤੁਹਾਡੇ ਨਾਲ ਜੁੜਿਆ ਹੁੰਦਾ ਜੀ। ਸੋ ਉਹ ਤੁਹਾਡੇ ਹੱਕ ਵਿੱਚ ਆ। ਅੱਜ ਭਾਵੇਂ ਇੱਥੇ ਬਹੁਤ ਜ਼ਿਆਦਾ ਮਾਤਰਾ 'ਚ ਬੰਦੇ ਆਏ ਨੇ, ਪਰ ਉਸ ਤੋਂ ਵੱਧ ਬੰਦੇ ਆਪਣੇ ਆਪਣੇ ਘਰਾਂ 'ਚ ਬੈਠੇ ਇਹ ਕਹਿ ਰਹੇ ਨੇ ਵੀ ਇੱਕ 27 ਆ ਜਾਣ ਦੋ, ਜੋ 22 ਦੇ ਵਿੱਚ ਬਦਲਾਅ ਲਿਆਂਦਾ ਸੀ, ਇੱਕ ਵਾਰ ਇਹਨਾਂ ਦਾ ਬਦਲਾਅ ਨੂੰ ਥੋੜ੍ਹਾ ਟਿਕਾਣੇ ਲਾ ਦਈਏ। ਸੋ ਡਰ ਨੂੰ ਧਿਆਨ ਵਿੱਚ ਰੱਖ ਕੇ ਭਗਵੰਤ ਸਿੰਘ ਮਾਨ, ਚਾਹੇ ਸਰਕਾਰ, ਚਾਹੇ ਉਹ ਦਿੱਲੀ ਵਾਲੇ, ਉਹ ਚੱਲਣ ਵੀ ਪੱਤਰਕਾਰ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਦੱਬੀ ਨਾ ਜਾਵੇ।
ਕੀ ਲੱਗਦਾ, ਪਹਿਲਾਂ ਇਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦਾ ਹੁੰਦਾ ਸੀ ਕਿ ਇਹ ਸਰਕਾਰਾਂ ਦਿੱਲੀ ਤੋਂ ਚੱਲਦੀਆਂ, ਉੱਪਰੋਂ ਹਾਈ ਕਮਾਂਡ ਤੋਂ ਚੱਲਦੀਆਂ, ਪਰ ਅੱਜ ਤਾਂ ਸ਼ਰੇਆਮ ਹੀ ਦੇਖਣ ਨੂੰ ਮਿਲਿਆ ਕਿ ਹੈਲੀਕਾਪਟਰ ਉਹ ਜਿਹੜਾ ਅਰਵਿੰਦ ਕੇਜਰੀਵਾਲ ਚਲਾ ਰਿਹਾ। ਕੀ ਕਹੋਗੇ ਇਹਦੇ ਬਾਰੇ?
ਬਿਲਕੁਲ ਜੀ ਬਿਲਕੁਲ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਬਤੌਰ ਐਮਪੀ ਜਿਹੜੇ ਪੱਤਰਕਾਰ ਭਰਾਵਾਂ ਦਾ ਸਹਾਰਾ ਲੈ ਕੇ ਹੌਲੀ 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 ਉਹ ਗੱਲ ਨਹੀਂ ਘਰ ਘਰ ਤੱਕ ਪਹੁੰਚਦੀ ਸੀ ਸਰਦਾਰ ਭਗਵੰਤ ਸਿੰਘ ਮਾਨ ਦੀ, ਤਾਂ ਜਦ ਆਪਣੀ ਵਾਰੀ ਆਈ, ਨਾ ਤਾਂ ਕੋਈ ਹੈਲੀਕਾਪਟਰ ਦਾ ਹਿਸਾਬ ਦੇਣ ਨੂੰ ਤਿਆਰ ਹੈ, ਨਾ ਮਾਈਨਿੰਗ ਦਾ ਹਿਸਾਬ ਕਿਤਾਬ ਦੇਣ ਨੂੰ ਤਿਆਰ ਨੇ, ਨਾ ਲੀਕਰ ਪਾਲਿਸੀ ਇਹਨਾਂ ਤੋਂ ਬਣੀ ਹੈ ਜੀ।
ਸੋ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਅੱਜ ਦੀ ਤਰ੍ਹਾਂ ਰਵੱਈਆ, ਉਹ ਬਿਲਕੁਲ ਆਪੋਜ਼ਿਟ ਆ। ਉਹਨਾਂ ਦੀ ਪੁਰਾਣੀਆਂ ਵੀਡੀਓ ਕੱਢ ਲਓ ਉਹਨਾਂ ਸਮਿਆਂ ਦੀਆਂ, ਜਦੋਂ ਉਹ ਸੰਸਦ 'ਚ ਬੋਲਦੇ ਹੁੰਦੇ ਸੀ, ਆਰਟੀਆਈ ਦਾ ਜਵਾਬ ਨਹੀਂ ਦੇ ਰਹੇ, ਨਜਾਇਜ਼ ਮਾਈਨਿੰਗ ਹੋ ਰਹੀ ਆ, ਉਹ ਸਾਰਾ ਕੁਝ ਹੋ ਰਿਹਾ ਔਰ ਉਹਨਾਂ ਦੀਆਂ ਅੱਖਾਂ ਦੇ ਮੂਹਰੇ ਹੋ ਰਿਹਾ, ਦਿੱਲੀ ਵਾਲੇ ਕਰਵਾ ਰਹੇ ਨੇ। ਪਤਾ ਨਹੀਂ ਕਿਉਂ ਕਿ ਭਗਵੰਤ ਸਿੰਘ ਮਾਨ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਲੈਂਦੇ ਸੀ, ਸੁਖਦੇਵ ਰਾਜਗੁਰੂ ਨੂੰ, ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ, ਪਤਾ ਨਹੀਂ ਤਾਂ ਨਾਮ ਵਰਤ ਕੇ ਬਸ ਸੀਐਮ ਬਣਨਾ ਚਾਹੁੰਦੇ ਸੀ। ਸੋ ਜੇ ਅਸਲੀ ਦਰਦ ਅੱਜ ਵੀ ਹੈਗਾ ਤਾਂ ਅੱਜ ਵੀ ਅੱਖਾਂ ਖੋਲ੍ਹ ਕੇ ਸੱਚ ਦੇ ਨਾਲ ਖੜ੍ਹ ਜਾਣ, ਤਾਂ ਜੋ ਜਿਵੇਂ ਪਹਿਲਾਂ ਪੱਤਰਕਾਰਾਂ ਨੂੰ ਸਤਿਕਾਰ ਦਿੰਦੇ ਸੀ, ਉਹ ਸਤਿਕਾਰ ਬਰਾਬਰ ਹੁਣ ਦੁਬਾਰਾ ਫਿਰ ਦਿੱਤਾ ਜਾਵੇ। ਜਿਹੜਾ ਇੰਡੀਵਿਜੂਅਲ ਲੈਵਲ ਤੇ ਆਪਣੇ ਤੌਰ ਤੇ ਕੰਮ ਕਰਦੇ ਨੇ, ਉਹ ਵੀਰਾਂ ਦੇ ਉੱਤੇ ਪਰਚੇ ਪਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਉਹ ਨਾ ਕਰਨ।
ਬਿਲਕੁਲ, ਧੰਨਵਾਦ ਜੀ। ਬਿਲਕੁਲ ਜਿਵੇਂ ਤੁਸੀਂ ਸੁਣਿਆ ਐਡਵੋਕੇਟ ਸਾਹਿਬ ਦੇ ਮੂੰਹੋਂ ਕਿ ਪਹਿਲਾਂ ਗੱਲਾਂ ਹੋਰ ਸੀ, ਅੱਜ ਹੋਰ ਆ, ਪਰ ਕਿਤੇ ਨਾ ਕਿਤੇ ਭਗਵੰਤ ਮਾਨ ਨੂੰ ਇਹ ਵੇਖਣਾ ਚਾਹੀਦਾ ਹੈ, ਆਪਦੀਆਂ ਪੁਰਾਣੀਆਂ ਜਿਹੜੀਆਂ ਤਸਵੀਰਾਂ, ਪੁਰਾਣੀਆਂ ਵੀਡੀਓ ਖੰਗਾਲ ਕੇ ਉਹਨਾਂ ਦੇ ਵਿੱਚ ਵੇਖਣਾ ਚਾਹੀਦਾ ਹੈ ਕਿ ਪਹਿਲਾਂ ਕੀ ਕਹਿੰਦੇ ਸੀ ਪੱਤਰਕਾਰੀ ਬਾਰੇ ਤੇ ਅੱਜ ਕੀ ਕਹਿ ਰਹੇ। ਇਹਦੇ ਨਾਲ ਹੀ ਵੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਝੂਠੇ ਪਾਏ ਪਰਚੇ ਵਾਪਸ ਹੁੰਦੇ ਨੇ, ਵਾਪਸ ਸਰਕਾਰ ਲੈਂਦੀ ਹੈ ਜਾਂ ਇਦਾਂ ਹੀ ਧੱਕੇਸ਼ਾਹੀ ਜਾਰੀ ਰਹੂਗੀ। ਸੁਖਵਿੰਦਰ ਨਿੱਕੂ, NTV, Chandigarh ਤੋਂ।